ਹਾਂਜੀ, ਅਸੀਂ ਵੀਰੇ ਟੋਟਾ ਤੇ ਟੋਟਾ ਪਾਈ ਜਾਂਦੇ ਆ। ਜਾਣ ਦੇ, ਜਾਣ ਦੇ, ਜਾਣ ਦੇ। ਥੱਲੋਂ ਪਾਣੀ ਧਰਤੀ ਚੋਂ ਮੁਕਾਈ ਜਾਂਦੇ ਆ। ਚੱਲ ਚੱਲ, ਕੇਬਲਾਂ ਦੇ ਜੋੜ ਲਾਈ ਜਾਂਦੇ ਆ। ਭਗਵੰਤ ਮਾਨਾ, ਤੂੰ ਲਾਈਟ ਛੱਡੀ ਜਾਂਦਾ, ਅਸੀਂ ਮੋਟਰਾਂ ਚਲਾਈ ਜਾਂਦੇ ਆ। ਨਿਰਾ ਧੱਕਾ ਕਰਦਾ।
ਕੀ ਕਰਨਾ?
ਨਾਲੇ ਸੰਗਰੂਰ ਜ਼ਿਲ੍ਹੇ ਨੂੰ ਖਾਸ ਕਰਕੇ ਵੀਰੇ ਲਾਈਟ ਘੱਟ ਕਰ ਦੇ ਮੰਤਰੀ ਸਾਹਿਬ। ਪਾਣੀ ਪਹਿਲਾਂ ਬਹੁਤ ਡੂੰਘਾ ਵਗ ਗਿਆ ਸੰਗਰੂਰ ਜ਼ਿਲ੍ਹੇ 'ਚ।
ਉਧਰਲੇ ਸਰ ਜੂਗਾ।
ਕੋਈ ਹੋਰ ਕੰਮ ਕਰ ਲਾ, ਕੱਲੀ ਲਾਈਟ ਮਗਰ ਹੀ ਪੈ ਗਿਆ। ਕੋਈ ਦਾਰੂ ਦੂਰੂ ਸਸਤੀ ਕਰ ਦੇ, ਕੱਸ ਨੇ ਘੁੱਟ ਲਾ ਲਿਆ ਕਰਾਂਗੇ। ਪਤਾ ਨਹੀਂ ਭਗਵੰਤ ਮਾਨ ਨੂੰ ਕੀ ਹੋ ਗਿਆ, 24 ਘੰਟੇ ਲਾਈਟ ਕਰਤੀ, ਮਤਲਬ ਟੋਟੇ ਟੋਟਾ ਪੈਣ ਲੱਗ ਗਿਆ। ਖੰਭੀ ਮੂਹਰੇ ਜਿਮਨੀ ਚੋਣ ਆਉਂਦੇ ਨੇ ਤਾਂ ਲਾਈਟ ਵਧਾਤੀ। ਕੋਈ ਹੋਰ ਕੰਮ ਕਰ ਲੈ, 1000 ਰੁਪਏ ਦੇ ਬੁੜੇ ਨੂੰ। ਕੱਲਾ ਲਾਈਟ ਮਗਰ ਹੀ ਪੈ ਗਿਆ ਖਸਮਾ। ਕੱਟ ਕਰ ਦੇ ਲਾਈਟ ਸੰਗਰੂਰ ਜ਼ਿਲ੍ਹੇ 'ਚ ਵੀਰਾਂ ਕੇ, ਪਾਣੀ ਪਹਿਲੇ ਬਹੁਤ ਡੂੰਘਾ, 200-250 ਫੁੱਟ ਤੇ ਵਗ ਗਿਆ। ਪਾ ਪਾਓ ਟੋਟਾ ਮੁੰਡਿਓ, ਲਾਈਟ ਜਰੀ ਨਹੀਂ ਆਂਦੀ ਖੜੀ ਮੋਟਰ। ਚੱਕ ਚੱਕ ਪਾਓ ਕਰਾਂ, ਖੋ ਠੋਕ ਦੋ ਸਿੱਟੋ ਦੇ ਅੰਦਰ ਚ।